ਵੀ ਮੈਨੂੰ ਰਾਤ ਕਟਾ ਦੇ ਵੇ।
ਹਾਂਜੀ, ਵਿਛੋੜਾ ਪਿਆ ਤੇ ਮਾਤਾ ਗੁਜਰ ਕੌਰ ਜੀ ਛੋਟੇ ਸਾਹਿਬਜ਼ਾਦੇ ਐ ਤੁਰੇ ਜਾਂਦੇ ਨੇ ਤੇ ਜਾਂਦਿਆਂ ਜਾਂਦਿਆਂ ਤੁਸੀਂ ਦੇਖੋ ਵੀ ਇੰਨਾ ਪਾਣੀ, ਬਸਤਰ ਗਿੱਲੇ, ਠੱਕਾ ਚੱਲਦਾ ਸੀਗਾ। ਅੱਜ ਤਾਂ ਫੈਕਟਰੀਆਂ ਨੇ, ਹਾਂਜੀ। ਅੱਜ ਤਾਂ ਪੋਲਿਊਸ਼ਨ ਬਹੁਤ ਆ, ਉਹ ਠੰਡ ਹੈ ਨਹੀਂ ਨਾ।
ਹਾਂਜੀ।
ਜਾਂਦਿਆਂ ਜਾਂਦਿਆਂ ਨਾ ਜਦੋਂ ਸ਼ਾਮ ਪਈ, ਰਾਤ ਦਾ ਸਮਾਂ ਆਇਆ, ਉੱਥੇ ਸਰਸਾ ਦੇ ਕੰਢੇ ਤੇ ਇੱਕ ਮਲਾਹ ਸੀ, ਬੇੜੀ ਚਲਾਉਂਦਾ ਸੀ।
ਅੱਛਾ ਜੀ।
ਉਹਦਾ ਨਾਂ ਸੀ ਕੁੰਮਾ ਮਾਸ਼ਕੀ। ਸਾਹਿਬਜ਼ਾਦੇ ਕਹਿੰਦੇ, ਮਾਤਾ ਜੀ, ਉਹ ਸਾਹਮਣੇ ਕਹਿੰਦੇ ਇੱਕ ਦੀਵਾ ਬਲਦਾ, ਛੱਪਰੀ 'ਚ ਲਾਈਟ ਬਲਦੀ ਆ, ਵੀ ਆਪਾਂ ਉੱਥੇ ਦੇਖੀਏ ਜਾ ਕੇ, ਉੱਥੇ ਰਾਤ ਕੱਟ ਲਈਏ। ਕਹਿੰਦੇ ਚਲੋ।
ਅੱਛਾ ਜੀ।
ਮਾਤਾ ਜੀ ਕਹਿਣ ਲੱਗੇ, ਕਹਿੰਦੇ ਵੀ ਕੁੰਮੇ ਪੁੱਤ, ਆ ਜਿਹੜੇ ਦੋ ਸਾਹਿਬਜ਼ਾਦੇ ਨੇ ਨਾ ਮੇਰੇ ਨਾਲ, ਇਹ ਪਤਾ ਤੈਨੂੰ ਕੌਣ ਨੇ? ਮਾਤਾ ਜੀ ਕੌਣ? ਕੁੰਮੇ ਮਾਸ਼ਕੀ ਨੂੰ ਮਾਤਾ ਗੁਜਰ ਕੌਰ ਕਹਿੰਦੇ ਵੀ ਇਹ ਗੁਰੂ ਗੋਬਿੰਦ ਸਿੰਘ ਦੇ ਲਾਲ ਨੇ ਤੇ ਮੈਂ ਗੁਰੂ ਗੋਬਿੰਦ ਸਿੰਘ ਦੀ ਮਾਤਾ। ਜਦੋਂ ਇੰਨੀ ਗੱਲ ਕੁੰਮੇ ਮਾਸ਼ਕੀ ਨੇ ਸੁਣੀ, ਪਤਾ ਹੀ ਨਹੀਂ ਲੱਗਿਆ। ਕਹਿੰਦਾ ਮਾਤਾ ਜੀ ਵੀ ਧੰਨ ਭਾਗ ਵੀ ਤੁਹਾਡੇ ਦਰਸ਼ਨ ਹੋ ਗਏ। ਮਾਤਾ ਜੀ ਕਹਿੰਦੇ ਵੀ ਤੈਨੂੰ ਪਤਾ ਸੀ ਤੇਰੇ ਕੋਲ ਕਿਉਂ ਆਏ ਆ? ਮਾਤਾ ਜੀ ਦੱਸੋ, ਹੁਕਮ ਕਰੋ, ਸਾਡਾ ਖਾਲਸੇ ਨਾਲੋਂ ਵਿਛੋੜਾ ਪੈ ਗਿਆ। ਮਾਤਾ ਜੀ ਕਹਿੰਦੇ ਤੇਰੇ ਕੋਲ ਅਸੀਂ ਤਾਂ ਆਏ ਆ ਵੀ ਸਾਨੂੰ ਇੱਕ ਰਾਤ ਕਟਾ ਦੇ। ਤੇ ਉਹ ਜਿਹੜੀ ਤੁਸੀਂ ਧਾਰਨਾ ਦਾ ਮੈਂ ਤੁਹਾਨੂੰ ਸੁਣਾਉਣਾ, ਉਦੋਂ ਫਿਰ ਉਹ ਮਾਤਾ ਗੁਜਰ ਕੌਰ ਜੀ ਨੇ ਕਿਹਾ ਸੀਗਾ,
ਸਾਨੂੰ ਰਾਤ ਕਟਾ ਦੇ ਵੇ, ਰਾਹੀ ਰਾਤ ਕੱਟਣ ਲਈ ਆਏ।